ਤੇ ਬੀਬੀ, ਸਾਨੂੰ ਇਹ ਬੋਟ ਦੇ ਦੇ, ਅਸੀਂ ਉੱਥੇ ਇਹਨਾਂ ਨੂੰ ਲੰਗਰ ਪਹੁੰਚਾ ਦਈਏ। ਜਿਸਲੇ ਟਰੈਕਟਰ ਤਿਆਰ ਕੀਤੇ ਤੇ ਕੁੱਦ ਕੇ ਮੋਹਰੇ ਆ ਗਈ, ਕਹਿੰਦੀ ਮੈਂ ਟਰੈਕਟਰ ਜਾਣ ਨਹੀਂ ਦੇਣੇ। ਉਹ ਕਹਿੰਦੇ ਕੀ ਗੱਲ? ਕਹਿੰਦੀ ਪਾਣੀ ਡੂੰਘਾ ਹੈ, ਜਾਤੀ ਮਾਲੀ ਤੁਹਾਡੀ ਜਾਨੀ ਨੁਕਸਾਨ ਹੋ ਜਾਊਗਾ। ਉਹ ਕਹਿੰਦੇ ਨਹੀਂ, ਅਸੀਂ ਹਿਸਾਬ ਲਾ ਕੇ ਆਏ ਆ, ਕੋਈ ਜਾਨੀ ਨੁਕਸਾਨ ਨਹੀਂ ਹੁੰਦਾ। ਪਰ ਫਿਰ ਪੁਲਿਸ ਸੱਦ ਲਈ। ਪੁਲਿਸ ਨੇ ਉੱਥੇ ਬੜਾ ਵਿਵਾਦ ਖੜਾ ਕੀਤਾ। ਫਿਰ ਸਿਆਣੇ ਬੰਦਿਆਂ ਨੇ ਵਿੱਚ ਪਾ ਕੇ ਕਿਹਾ ਵੀ ਯਾਰ, ਲੋਕ ਤਾਂ ਬੈਠੇ ਭੁੱਖੇ ਉਡੀਕਣ ਡਏ, ਇਹਨਾਂ ਦਾ ਲੰਗਰ ਤਿਆਰ ਆ ਆ ਵੀ।
ਮਾਨ ਸਾਹਿਬ, ਲੰਗਰ ਪਹੁੰਚ ਲਈਏ ਲੋਕਾਂ ਤੱਕ। ਲੰਗਰ ਬਹੁਤ ਔਖਾ ਪਹੁੰਚਦਾ ਪਿਆ, ਲੰਗਰ ਲੋਕਾਂ ਤੱਕ ਪਹੁੰਚ ਲੈਣ ਦੀਏ, ਬੜਾ ਟਾਈਮ ਹੋ ਗਿਆ ਆਪਾਂ ਨੂੰ।
ਵੜ ਗਏ ਹੁਣ ਅੰਦਰ ਵੜ ਗਿਆ।
ਸੋ ਪ੍ਰੀਤ ਟਰੈਕਟਰਸ ਵੱਲੋਂ ਜੀ ਹੜ੍ਹਾਂ ਦੇ ਵਿੱਚ ਜਿੰਨੇ ਵੀ ਟਰੈਕਟਰ ਹੈਲਪ ਕਰਦੇ ਪਏ ਨੇ, ਜਾਂ ਵੈਸੇ ਵੀ ਹੜ੍ਹਾਂ ਦੀ ਮਾਰ ਚ ਆ ਕੇ ਕੋਈ ਟਰੈਕਟਰ ਖਰਾਬ ਹੋਇਆ, ਕਿਸੇ ਵੀ ਬ੍ਰਾਂਡ ਦਾ ਹੋਵੇ, ਤੁਸੀਂ ਉਹ ਟਰੈਕਟਰ ਇਹਨਾਂ ਦੀ ਡੀਲਰਸ਼ਿਪ ਤੇ ਲੈ ਕੇ ਜਾ ਸਕਦੇ ਹੋ ਤੇ ਉੱਥੇ ਜਿਹੜੀ ਸਰਵਿਸ ਆ ਉਹਦੀ ਮੁਫਤ ਕੀਤੀ ਜਾਊਗੀ।
पंजाब डूब रहा है और हमारी सरकार से उसको क्या मिला? सिर्फ इंटरनल असेसमेंट टीम्स। उत्तराखंड में जब फ्लड्स आए थे तो दस हज़ार से ज़्यादा आर्मी ट्रुप्स, चालीस से ज़्यादा एयरक्राफ्ट और तीस से ज़्यादा हेलीकॉप्टर्स फौरन डिप्लॉय कर दिए गए थे।
ਭਾਈ, ਫੋਟੋ ਸੈਸ਼ਨ ਚੱਲ ਰਿਹਾ।
ਬਾਈ ਜੀ, ਇੱਥੇ ਪੂਰਾ ਫੋਟੋ ਸੈਸ਼ਨ ਚੱਲ ਰਿਹਾ ਜੀ, ਠੀਕ ਆ। ਗੁਲਾਬ ਸਿੱਧੂ ਜੀ ਆਏ ਆ, ਗੁਲਾਬ ਸਿੱਧੂ ਜੀ ਦੇ ਵਾਪਸ ਆਏ ਆ। ਮੈਂ ਇਹਨਾਂ ਨੂੰ ਇਹੀ ਸਵਾਲ ਕੀਤਾ ਕਿ ਸਰ ਦੇਖੋ ਵੀ ਜੇਕਰ ਤੁਹਾਨੂੰ ਵੋਟ ਮਿਲ ਸਕਦੀਆਂ, ਠੀਕ ਆ, ਤੁਸੀਂ ਚਾਰ ਵੋਟਾਂ ਲੈ ਕੇ ਗਏ ਆ, ਮੈਂ ਕਿਹਾ ਫਿਰ ਸਾਨੂੰ ਰਾਸ਼ਨ ਵਾਸਤੇ ਕਿਉਂ ਨਹੀਂ ਵੋਟਾਂ ਦੇ ਰਹੇ ਹੈਗੇ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਆ ਸਾਡੇ ਚੈਨਲ ਤੇ। ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਦੀ ਵੀਡੀਓ ਦਾ ਟੌਪਿਕ ਆ, ਕੁਝ ਲੋਕ ਮਹਾਨ ਬਣਨ ਦੇ ਚੱਕਰ 'ਚ ਜਿਹੜੇ ਲੋਕ ਸੇਵਾ ਕਰ ਰਹੇ ਆ ਉਹਨਾਂ ਤੋਂ ਬੇੜੀਆਂ ਖੋਹ ਖੋਹ ਆਪਣੀਆਂ ਰੀਲਾਂ ਬਣਾਉਣ ਲਈ ਜਾ ਰਹੇ ਆ। ਛੇ ਜਾਣੇ ਜਾ ਰਹੇ ਆ ਇੱਕ ਬੋਟ 'ਚ ਤੇ ਲਿਆ ਰਹੇ ਆ ਉਧਰੋਂ ਇੱਕ ਬੰਦਾ ਚੱਕ ਕੇ ਨਾਲ। ਮਤਲਬ ਸੇਵਾ ਦੇ ਨਾਂ 'ਤੇ ਲੋਕਾਂ ਨਾਲ ਮਜ਼ਾਕ ਕਰਿਆ ਜਾ ਰਿਹਾ। ਕੋਈ ਇਹਨਾਂ ਨੂੰ ਕੋਈ ਕਿਸੇ ਚੱਕਰ ਦਾ ਨਹੀਂ, ਸਾਰਿਆਂ ਨੂੰ ਆਪੋ ਆਪਣੀ ਫੇਮ ਦੀ ਪਈ ਆ। ਲੋਕਾਂ ਸਾਹਮਣੇ ਇਹ ਲੱਗਣਾ ਚਾਹੀਦਾ ਵੀ ਅਸੀਂ ਸੇਵਾ ਕਰਕੇ ਗਏ ਆ। ਦੋ ਰੀਲਾਂ ਪਾ ਕੇ ਬੰਦੇ ਵਾਪਸ ਗਏ ਤੇ ਆ ਜੋ ਉਹ ਬੰਦੇ ਤੁਹਾਨੂੰ ਦਿਖਾਉਣੇ ਆ। ਚਲੋ ਜੀ, ਵੀਡੀਓ ਕਰਦੇ ਹਾਂ ਸ਼ੁਰੂ। ਪਹਿਲਾਂ ਆਹ ਵੀਡੀਓ ਦੇਖੋ।
ਤੇ ਬੀਬੀ, ਸਾਨੂੰ ਇਹ ਬੋਟ ਦੇ ਦੇ, ਅਸੀਂ ਉੱਥੇ ਇਹਨਾਂ ਨੂੰ ਲੰਗਰ ਪਹੁੰਚਾ ਦਈਏ। ਜਿਸਲੇ ਟਰੈਕਟਰ ਤਿਆਰ ਕੀਤੇ ਤੇ ਕੁੱਦ ਕੇ ਮੋਹਰੇ ਆ ਗਈ, ਕਹਿੰਦੀ ਮੈਂ ਟਰੈਕਟਰ ਜਾਣ ਨਹੀਂ ਦੇਣੇ। ਉਹ ਕਹਿੰਦੇ ਕੀ ਗੱਲ? ਕਹਿੰਦੀ ਪਾਣੀ ਡੂੰਘਾ ਹੈ, ਜਾਤੀ ਮਾਲੀ ਤੁਹਾਡੀ ਜਾਨੀ ਨੁਕਸਾਨ ਹੋ ਜਾਊਗਾ। ਉਹ ਕਹਿੰਦੇ ਨਹੀਂ, ਅਸੀਂ ਹਿਸਾਬ ਲਾ ਕੇ ਆਏ ਆ, ਕੋਈ ਜਾਨੀ ਨੁਕਸਾਨ ਨਹੀਂ ਹੁੰਦਾ। ਪਰ ਫਿਰ ਪੁਲਿਸ ਸੱਦ ਲਈ। ਪੁਲਿਸ ਨੇ ਉੱਥੇ ਬੜਾ ਵਿਵਾਦ ਖੜਾ ਕੀਤਾ। ਫਿਰ ਸਿਆਣੇ ਬੰਦਿਆਂ ਨੇ ਵਿੱਚ ਪਾ ਕੇ ਕਿਹਾ ਵੀ ਯਾਰ, ਲੋਕ ਤਾਂ ਬੈਠੇ ਭੁੱਖੇ ਉਡੀਕਣ ਡਏ, ਇਹਨਾਂ ਦਾ ਲੰਗਰ ਤਿਆਰ ਆ। ਆ ਵੀਡੀਓ ਮੈਨੂੰ ਭੇਜੀ ਆ। ਮੈਂ ਕਹਿੰਦਾ ਯਾਰ, ਕਿਹੜੀ ਦੌੜ ਤੁਸੀਂ ਪੰਜਾਬ ਦੇ ਲੋਕ, ਤੁਸੀਂ ਇੰਚਾਰਜ ਹਲਕਿਆਂ ਦੇ ਆ ਜਾਂ ਤੁਸੀਂ ਐਮਐਲਏ, ਤੁਹਾਡਾ ਤਾਂ ਮੁੱਢਲਾ ਫਰਜ਼ ਬਣਦਾ ਕਿ ਮੋਹਰੇ ਹੋ ਹੋ ਕੇ। ਇੱਕ ਮੈਂ ਵਾਅਦੇ ਨਾਲ ਕਹਿ ਸਕਦਾ, ਦੋ ਪਿੰਡਾਂ 'ਚ ਕਿਤੇ ਲੰਗਰ ਨਹੀਂ ਪਹੁੰਚਾਇਆ ਹੋਣਾ ਵੀਡੀਓ, ਕਿਉਂਕਿ ਇਹ ਜਿਹੜਾ ਆਪ ਪਾਰਟੀ ਆ ਆ ਸਮਾਂ ਨਹੀਂਗਾ ਕਿਸੇ ਨੂੰ ਕੋਸਣ ਦਾ। ਪਰ ਜੇ ਕਿਤੇ ਤੁਸੀਂ ਜਾਤੀ ਤੌਰ ਤੇ ਇਦਾਂ ਦੀਆਂ ਇਲਮ ਕਰੋਗੇ, ਅਸੀਂ ਤਾਂ ਤੁਹਾਨੂੰ ਕਹਿੰਦੇ ਸਾਨੂੰ ਦਿਓ ਬੇੜੀਆਂ। ਅਸੀਂ ਹੁਣ ਪ੍ਰਬੰਧ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਰਾਂਗੇ।
ਹੁਣ ਦੇਖ ਲਓ, ਆਹ ਹਾਲ ਆ ਇਹਨਾਂ ਦੇ। ਇਹਨਾਂ ਤੋਂ ਨਾ ਫੋਨ ਖੋਹ ਕੇ ਰੱਖ ਲਓ ਤੇ ਇਹਨਾਂ ਨੂੰ ਰੀਲਾਂ ਬਣਾਉਣ ਨੂੰ ਨਾ ਦਿਓ, ਫਿਰ ਦੇਖਿਓ ਕਿੰਨੀ ਕੁ ਸੇਵਾ ਹੁੰਦੀ ਆ।
ਇਸ ਬੀਬੀ ਨੂੰ ਕਲੀਅਰ ਦੱਸ ਦੇਣਾ ਚਾਹੁੰਦਾ ਵੀ ਨਾ ਤਾਂ ਬੀਬੀ ਹੁਣ ਤੈਨੂੰ ਵੋਟਾਂ ਪੈਣ, ਨਾ ਤੈਨੂੰ ਕੋਈ ਸੀਟ ਮਿਲੇ ਕਿਸੇ ਪਾਰਟੀ ਵੱਲੋਂ ਅਤੇ ਨਾ ਹੀ ਆਵੇ ਤੁਹਾਡੀ ਸਰਕਾਰ, ਠੀਕ ਹੈ। ਜਿੰਨਾ ਮਰਜ਼ੀ ਤੁਸੀਂ ਆਪਦਾ ਗੂੰ ਦਾ ਜ਼ੋਰ ਲਾ ਲਓ, ਅਤੇ ਆਹ ਜਿਹੜੀਆਂ ਤੂੰ ਚੰਗੀ ਬਣਨ ਦੇ ਚੱਕਰ 'ਚ ਕਰਤੂਤਾਂ ਕਰ ਰਹੀ ਆ ਨਾ, ਅਤੇ ਜਿਹੜਾ ਤੇਰੇ ਦਿਲ 'ਚ ਹੋਰ ਆ ਅਤੇ ਮੁੱਖ 'ਚ ਹੋਰ ਆ, ਬੰਦਿਆਂ ਵਾਲੀ ਗੱਲ ਕਰ ਲਾ, ਬਾਜ ਆ ਜਾ ਇਹਨਾਂ ਹਰਕਤਾਂ ਤੋਂ, ਨਹੀਂ ਫਿਰ ਤੇਰੇ ਵੀ ਤੱਪੜ ਰੁਲੇ ਲੈ। ਆਹ ਜਿਹੜੇ ਫੋਰਮੈਲਟੀਆਂ ਕਰਦੇ ਆ ਨਾ, ਉੱਪਰ ਵਾਲਾ ਸਭ ਦੇਂਦਾ, ਦੂਣਾ ਹੋ ਹੋ ਮੁੜਦਾ ਹੁੰਦਾ। ਅਤੇ ਬੰਦਿਆਂ ਵਾਂਗੂ ਜੇ ਤਾਂ ਕਰਨੀ ਆ ਸੇਵਾ ਤਾਂ ਤਾਂ ਬੰਦਿਆਂ ਨੂੰ ਕਰ ਲਓ, ਨਹੀਂ ਹੱਥ ਬੰਨੇ ਆਪਦਾ ਘਰੇ ਬਹਿ ਜਾਓ ਜਾ ਕੇ। ਕੋਈ ਲੋੜ ਨਹੀਂ ਤੁਹਾਡੇ ਵਾਲੀਆਂ ਸੇਵਾ ਦੀ। ਤੁਸੀਂ ਤਾਂ ਬੇੜੀਆਂ ਰੋਕ ਰਹੇ ਹੋ, ਦੋ ਬੇੜੀਆਂ ਇਹ ਨਾਲ ਲੈ ਕੇ ਜਾਂਦੇ ਆ, ਦਸ ਦਸ ਜਾਣੇ ਚੜ੍ਹੇ ਹੁੰਦੇ ਆ, ਹਰ ਐਂਗਲ ਤੋਂ ਇਹਨਾਂ ਨੇ ਸ਼ੂਟ ਵੀ ਕਰਨਾ ਉਹਨਾਂ ਨਾਲ। ਜਿਹੜੇ ਲੰਗਰ ਲੈ ਕੇ ਗਿਆ ਉੱਥੋਂ ਉਹਨਾਂ ਦਾ ਲੰਗਰ ਬਾਹਰ ਸੜ ਰਿਹਾ, ਇਹ ਆਪਦੀਆਂ ਬੀੜੀਆਂ ਖੋਹ ਖੋਹ ਉੱਥੇ ਆਪਦੇ ਰੀਲਾਂ ਦੇ ਚੱਕਰ 'ਚ ਇਹ ਭੱਜੇ ਫਿਰਦੇ ਆ। ਵੀ ਰਾਸ਼ਨ ਵੰਡਣ ਆਇਓ, ਰਾਸ਼ਨ ਵੰਡੋ। ਜਦੋਂ ਤੁਸੀਂ ਛੇ ਜਣੇ ਬੇੜੀਆਂ 'ਚ ਚੜ੍ਹ ਗਏ ਹੋ, ਬੇੜੀ 'ਚ ਤੁਸੀਂ ਆਪ ਹੀ ਸੋਚ ਲਓ ਵੀ ਰਾਸ਼ਨ ਰੱਖਣ ਨੂੰ ਥਾਂ ਹੋਊਗੀ।
ਘਰੋਂ ਤੁਰੇ ਸੀ, ਘਰ ਦੇ ਕਹਿੰਦੇ ਦੋਨੇ ਭਰਾ ਨਾ ਜਾਓ, ਅਖੇ ਪਤਾ ਨਹੀਂ ਲੱਗਦਾ ਕੀ ਹੋਣਾ, ਪਰ ਅਸੀਂ ਅੜੀ ਨਾਲ ਆਏ ਆ ਹਨਾ।
ਰਾਜੂ ਵੀ ਅੱਜ ਸਾਡੇ ਨਾਲ ਆ।
ਨਾਲ ਆ।
ਬਹੁਤ ਔਖਾ ਬਈ ਇੱਥੇ, ਬਹੁਤ ਔਖੀ ਕੰਡੀਸ਼ਨ ਆ। ਗਾਂ ਲੰਗਰ ਪਾਣੀ ਬਣਦਾ ਉੱਥੇ ਗੁਰਦੁਆਰਾ ਸਾਹਿਬ 'ਚ ਠਹਿਰ ਆ ਉਹਨਾਂ। ਬਹੁਤ ਔਖਾ ਬਈ ਇੱਥੇ ਜਿੰਨਾ ਵੀ ਕਹਿ ਲੋ।
ਇਹਨਾਂ ਦੀ ਵੀ ਸੇਵਾ ਦੇਖ ਲਓ ਬਈ, ਮਹਾਨ ਸੇਵਾ। ਇੱਕ ਜਾਣੇ ਨੂੰ ਬਚਾਉਣ ਲਈ ਪੰਜ ਜਾਣੇ ਜਾ ਰਹੇ ਆ, ਕਿਉਂਕਿ ਬੋਟ 'ਚ ਬੈਠਣ ਦੀ ਜਗ੍ਹਾ ਛੇ ਜਣਿਆਂ ਦੀ ਆ ਅਤੇ ਪੰਜ ਇਹਦੇ ਨਾਲ ਦੇ ਆ।
कैसे कैसे लोग रहते हैं यार यहाँ पर।
ਅੱਜ ਸੁਬਾਹ ਬਜ਼ੁਰਗ ਵੀ ਗੱਲਾਂ ਕਰੀ ਜਾਂਦੇ ਸੀ, ਆ ਪਿੰਡੋਂ ਕਹਿੰਦੇ ਮੁੰਡੇ ਲੰਗਰ ਲੈ ਕੇ ਗਏ ਆ ਅਤੇ ਬਲੈਰੋ ਕੈਂਪਰ ਸੀ ਇੱਕ, ਅਤੇ ਉਸ 'ਚ ਜਾਣ ਵਾਲੇ ਪੰਦਰਾਂ। ਬਲੈਰੋ ਕੈਂਪਰ 'ਚ ਤੁਸੀਂ ਸੋਚ ਲਓ ਵੀ ਪੰਦਰਾਂ ਜਾਣੇ ਗਏ ਆ ਅਤੇ ਕਹਿੰਦੇ ਰਾਹ 'ਚ ਜਾਂਦੇ ਪਹਿਲਾਂ ਤਾਂ ਭੈਣ ਨੇ ਬਾਰਾਂ ਸੌ ਦੀ ਚਾਹ ਹੀ ਪੀ ਗਏ। ਸੰਗਤ ਦਾ ਪੈਸਾ ਲੈ ਕੇ ਆਹ ਤੁਸੀਂ ਉੱਥੇ ਹੁੱਲੜਬਾਜ਼ੀਆਂ ਕਰਦੇ ਫਿਰਦੇ ਹੋ। ਸੇਵਾ ਕਰਨੀ ਆ ਤਾਂ ਬੰਦਿਆਂ ਨੂੰ ਕਰੋ ਨਾ ਜਾ ਕੇ। ਰਾਹ 'ਚ ਚਾਹਾਂ ਪੀਣ ਨੂੰ ਪਹਿਲੀ ਗੱਲ ਕੀ ਹੋ ਗਿਆ, ਡੇਢ ਸੌ ਕਿਲੋਮੀਟਰ ਜਾਂਦੇ ਜਾਂਦੇ ਵੀ ਰਾਹਾਂ 'ਚ ਚਾਹ ਪੀ ਰਹੇ ਆ, ਕਿਹੜੀ ਇਹ ਸੇਵਾ? ਮਤਲਬ ਆਪਣੀ ਮੈਂਟਲਿਟੀ ਦੇਖ ਲਓ ਲੋਕਾਂ ਦੀ। ਅਤੇ ਕਈ ਸਾਲੇ ਰੀਲਾਂ ਦੇ ਚੱਕਰ 'ਚ ਸਵਾਦ ਲਈ ਜਾ ਰਹੇ ਆ ਵੀ ਉੱਥੇ singer ਆਏ ਆ, ਫੋਟੋ ਕਰਾ ਲਾਂਗੇ।
ਮਾਨ ਸਾਹਿਬ, ਲੰਗਰ ਪਹੁੰਚ ਲਈਏ ਲੋਕਾਂ ਤੱਕ, ਲੰਗਰ ਬਹੁਤ ਔਖਾ ਪਹੁੰਚਦਾ ਪਿਆ, ਲੰਗਰ ਲੋਕਾਂ ਤੱਕ ਪਹੁੰਚ ਲੈਣ ਦੀਏ, ਬੜਾ ਟਾਈਮ ਹੋ ਗਿਆ ਆਪਾਂ ਨੂੰ।
ਉਹ ਇਹ ਚਵਲ ਤਾਂ ਹੈ ਹੀ ਗਾਲਾਂ ਲੈਣ ਦੇ ਹੱਕਦਾਰ, ਇਹ ਤਾਂ ਜੰਮੇ ਹੀ ਸਾਲੇ ਗਾਲਾਂ ਲੈਣ ਨੂੰ ਆ। ਵੀ ਹੁਣ ਸੌਖਾ ਆ। ਆਹ ਸਰਦਾਰ ਨੇ ਸਵਾਦ ਲਿਆਤਾ, ਜਿਹੜੀ ਇਹਦੇ ਭਿਉਂ ਕੇ ਮਾਰੀ ਆ ਨਾ ਮੂੰਹ 'ਤੇ, ਸਾਲੇ ਨੂੰ ਪੀੜ੍ਹੀਆਂ ਤੱਕ ਯਾਦ ਰਹੂ। ਕੁਛ ਵੀ ਕਰ ਲਾਂ, ਕਿਸੇ ਦਾ ਰਾਹ ਨਹੀਂ ਰੋਕਣਾ। ਮਹਾਰਾਜ ਨੇ ਆਸਾ ਕੀ ਵਾਰ 'ਚ ਕਿਹਾ ਸੀ ਨਾ ਵੀ ਕੁੱਤਾ ਰਾਜ ਬਹਾਲੀਐ ਫਿਰ ਚੱਕੀ ਚੱਟੇ। ਜੇਕਰ ਕੁੱਤੇ ਨੂੰ ਰਾਜ ਬਿਠਾਵਾਂਗੇ ਤਾਂ ਫਿਰ ਤੁਸੀਂ ਆਪ ਸਿਆਣੇ ਹੋ ਵੀ ਕੁੱਤੇ ਦਾ ਕੰਮ ਕੀ ਹੁੰਦੇ ਆ, ਅਤੇ ਉਹਨੇ ਉਹੀ ਕਰਨੇ ਆ।
ਆ ਜਾਓ, ਸ਼ਾਮ ਨੂੰ ਆ ਜਾਓ, ਜੇ ਆਉਣਾ ਤਾਂ ਆ ਜਾਓ।
ਕਰਦੇ ਟੂਹੇ ਕੁੱਬੇ ਕਰਦੇ ਕਬੀਲਦਾਰੀ ਨੇ ਲਿਖਿਆ ਕਰਮਾਂ 'ਚ ਬਸ ਸਾਡੇ ਡਾਂਗਾ ਲਿਖੀ।
ਇਹੋ ਜਿਹੀਆਂ ਵੀਡੀਓ ਨਾ ਕੱਲ੍ਹ ਦੀਆਂ ਮੇਰੇ ਕੋਲੇ ਪੰਜਾਹ ਆ ਚੁੱਕੀਆਂ। ਛੇ ਜਾਣੇ ਜਾਂਦੇ ਆ, ਦੋ ਜਾਣੇ ਬਚਾ ਕੇ ਲਿਆਉਂਦੇ ਆ। ਬਹੁਤ ਸੋਹਣਾ ਕੰਮ ਕਰ ਰਹੇ ਆ। ਇਹ ਕੰਮ ਦੇਖ ਕੇ ਤਾਂ ਅੱਖਾਂ 'ਚੋਂ ਹੰਝੂ ਆ ਗਏ। ਉਹ ਸ਼ਰਮ ਕਰ ਲਓ ਮਾੜੀ ਮੋਟੀ ਯਾਰ, ਚੱਕ ਕੇ ਮੂੰਹ ਸਾਰੇ ਤੁਰ ਪੈਂਦੇ ਹੋ। ਜੇ ਬਚਾਉਣੇ ਆ ਤਾਂ ਘੱਟੋ ਘੱਟ ਦੋ ਜਾਣੇ ਜਾਓ, ਚਾਰ ਜਾਣੇ ਤਾਂ ਨਾਲ ਲੈ ਕੇ ਆਓ। ਜੇ ਨਹੀਂ ਵੀ ਜਾਣਾ ਤਾਂ ਘੱਟੋ ਘੱਟ ਦੋ ਜਾਣੇ ਜਾਓਗੇ ਤਾਂ ਰੱਖਣ ਨੂੰ ਜਗ੍ਹਾ, ਰਾਸ਼ਨ ਤਾਂ ਹੋਊਗਾ ਵੀ ਜਿਹੜਾ ਤੁਸੀਂ ਵੰਡ ਸਕੋ। ਇਹ ਛੇ ਜਾਣੇ ਤੁਰੇ ਆ, ਉਹ ਇੰਟਰਵਿਊ 'ਚ ਬੰਦਾ ਦੱਸ ਰਿਹਾ ਸੀ ਵੀ ਦੋ ਬਰਿੰਡਾਂ ਦੇ ਡੱਬੇ ਲੈ ਕੇ ਗਏ ਆ। ਸਪੈਸ਼ਲ ਕਿਸ਼ਤੀ 'ਚ ਨਾਲ ਇੱਕ ਕੈਮਰਾਮੈਨ ਲੈ ਕੇ ਜਾਂਦੇ ਆ ਵੀ ਉਹ ਕਵਰ ਅਪ ਕਰਨ ਨੂੰ ਵੀ ਸਾਰਾ ਕੁਛ ਚਾਹੀਦਾ।
ਇਸ ਤਰ੍ਹਾਂ ਹੀ ਗਾਲਾਂ ਕੱਢ ਕੱਢੀਆਂ ਜਿਹੜੀਆਂ ਉਹ ਨਾਲ ਹੀ ਚਾ- ਚਾੜਨੀਆਂ।
ਨਾਲ ਚਲਾਈਏ।
ਆ ਨਾ ਚਲੋ ਇਹਨਾਂ ਦੀ ਭੈਣ ਨੂੰ ਜਾਂ ਇਹ ਕੁੱਤਿਆਂ ਨੂੰ ਪਤਾ ਲੱਗੇ ਵੀ ਅਸੀਂ ਕੀ ਕਰਨ ਡਏ ਲੋਕਾਂ ਨਾਲ। ਲੋਕ ਮਰਨ ਡਏ ਤੇ ਫੋਟੋਆਂ ਲਾਉਂਦੇ।
पंजाब डूब रहा है और हमारी सरकार से उसको क्या मिला? सिर्फ इंटरनल असेसमेंट टीम्स। उत्तराखंड में जब फ्लड्स आए थे तो दस हज़ार से ज़्यादा आर्मी ट्रुप्स, चालीस से ज़्यादा एयरक्राफ्ट और तीस से ज़्यादा हेलीकॉप्टर्स फ़ौरन डिप्लॉय कर दिए गए थे। असम को मानसून आने से पहले ही इसी साल तीन सौ पचहत्तर करोड़ रुपए का फंड पहले ही दे दिया गया था। केरला में जब फ्लड्स आए थे तो केरला को इमीडिएट छह सौ करोड़ रुपए हमारी सरकार ने इमीडिएट ट्रांसफ़र कर दिए थे। लेकिन पंजाब के साथ ऐसा भेदभाव क्यों? पंजाब का पूरा रेस्क्यू ऑपरेशन अभी भी गुरुद्वारा, लोकल एनजीओज और वहाँ की जो स्टेट गवर्नमेंट है वो मैनेज कर रही है।
ਕਿਉਂਕਿ ਵੀਰੇ ਇਹ ਪੰਜਾਬ ਆ, ਦੁਨੀਆ ਸਾਰੀ ਨੂੰ ਮਾਰਿਆ ਜਾ ਸਕਦਾ ਪਰ ਇਹਨਾਂ ਨੂੰ ਕੁਝ ਨਹੀਂ ਕਰ ਸਕਦੇ। ਇਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਜਿੰਨਾ ਮਰਜ਼ੀ ਆਪਦੀ ਪਿੱਛੋਂ ਜ਼ੋਰ ਲਾ ਲੈਣ, ਪੰਜਾਬ ਨੇ ਚੜ੍ਹਦੀ ਕਲਾ 'ਚ ਰਹਿਣਾ। ਇਹ ਪੰਜਾਬ ਨੂੰ ਢਹਿੰਦੀ ਕਲਾ 'ਚ ਕਰਨਾ ਚਾਹੁੰਦੇ ਆ। ਤੁਸੀਂ ਸਾਲਿਓ ਆਪਣੀ ਡੈਸ਼ ਦਾ ਜ਼ੋਰ ਲਾ ਲਓ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੰਥ ਆ, ਜਿਹੜੇ ਨੇ ਆਪਦੇ ਪਰਿਵਾਰ ਵਾਰ ਕੇ ਕਿਹਾ ਸੀ ਨਾ ਵੀ ਇਣ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਨਹੀਂ ਡੋਬ ਲਓਗੇ ਆ, ਪਾਣੀ ਤਾਂ ਬਹੁਤ ਛੋਟੀ ਚੀਜ਼ ਆ, ਇਹਨੂੰ ਵੀ ਜ਼ੋਰ ਲਾ ਲੈਣ ਦਿਓ। ਖੜ੍ਹੇ ਆ ਕੋਈ ਨਹੀਂ ਹਿੱਕ ਡਾਹ ਕੇ, ਐਡੀ ਕਿੱਡੀ ਗੱਲ, ਚੜ੍ਹਦੀ ਕਲਾ 'ਚ ਆ ਸਾਰੇ, ਕੋਈ ਚੱਕਰ ਨਹੀਂ। ਪਰ ਇੱਕ ਗੱਲ ਆ ਬਾਈ, ਹੁਣ ਇਹਨੇ ਅਫਗਾਨਿਸਤਾਨ ਦੇ ਮੋਦੀ ਨੇ ਟਵੀਟ ਕਰਤੀ, ਮਤਲਬ ਇਹ ਮੰਨਦੇ ਆ ਵੀ ਪੰਜਾਬ ਅਲੱਗ ਆ। ਅਤੇ ਜਦੋਂ ਪੰਜਾਬ ਅਲੱਗ ਆ, ਦੀਪ ਸਿੱਧੂ ਵਾਲੀ ਗੱਲ ਵੀ ਹੁਣ ਪੈਰਲਲ ਢਾਂਚਾ ਇਹਨਾਂ ਦੇ ਬਰਾਬਰ ਖੜ੍ਹਾ ਹੋਵੇ ਨਾ, ਸਵਾਦ ਆ ਜੂ। ਜਿਹੜੇ ਕਹਿੰਦੇ ਸੀ ਖਾਲਿਸਤਾਨ ਦੀ ਮੰਗ ਕਰਦੇ ਆ, ਖਾਲਿਸਤਾਨ ਦੀ ਮੰਗ ਕਰਦੇ ਆ, ਇਸ ਗੱਲੋਂ ਕਰਦੇ ਆ। ਆ ਹੁਣ ਤੁਸੀਂ ਸਾਨੂੰ ਅਲੱਗ ਕੱਢਤਾ ਇਕੱਲੇ ਨੂੰ। ਪੰਜਾਬ ਪੰਜਾਬ ਦੀ ਮਦਦ ਕਰ ਰਿਹਾ, ਕੋਈ ਬਾਹਰੋਂ ਹੈਲਪ ਨਹੀਂ ਆਈ, ਨਾ ਹੁਣ ਸਾਨੂੰ ਲੋੜ ਆ ਹੈਲਪ ਦੀ। ਆ ਜਿਹੜੇ ਕਹਿੰਦੇ ਆ ਦੋ ਪਰਸੈਂਟ ਵਾਲੇ, ਦੇਖ ਲਿਆ ਦੋ ਪਰਸੈਂਟ, ਅਠਾਨਵੇਂ ਪਰਸੈਂਟ ਦੇ ਮੂੰਹ 'ਤੇ ਲਾਹਨਤ ਆ, ਲਾਹਨਤ।
ਬਾਈ ਫੋਟੋ ਸੈਸ਼ਨ ਚੱਲ ਰਿਹਾ।
ਬਾਈ ਜੀ, ਇੱਥੇ ਪੂਰਾ ਫੋਟੋ ਸੈਸ਼ਨ ਚੱਲ ਰਿਹਾ ਜੀ, ਠੀਕ ਹੈ। ਗੁਲਾਬ ਸਿੱਧੂ ਜੀ ਆਏ ਆ, ਗੁਲਾਬ ਸਿੱਧੂ ਜੀ ਦੇ ਵਾਪਸ ਆਏ ਆ। ਮੈਂ ਇਹਨਾਂ ਨੂੰ ਇਹੀ ਸਵਾਲ ਕੀਤਾ ਕਿ ਸਰ ਦੇਖੋ ਵੀ ਜੇਕਰ ਤੁਹਾਨੂੰ ਵੋਟ ਮਿਲ ਸਕਦੀਆਂ, ਠੀਕ ਆ, ਤੁਸੀਂ ਚਾਰ ਵੋਟਾਂ ਲੈ ਕੇ ਗਏ ਆ, ਮੈਂ ਕਿਹਾ ਫਿਰ ਸਾਨੂੰ ਰਾਸ਼ਨ ਵਾਸਤੇ ਕਿਉਂ ਨਹੀਂ ਵੋਟਾਂ ਦੇ ਰਹੇ ਹੈਗੇ? ਠੀਕ ਹੈ। ਗੁਲਾਬ ਸਿੱਧੂ ਨੇ ਕਿਹਾ ਕੋਈ ਗੱਲ ਨਹੀਂ, ਮੈਂ ਕਰਦਾ, ਕਹਿਣਾ ਕਰਦਾ, ਠੀਕ ਹੈ। ਕੋਈ ਉਸ ਉਹਨਾਂ ਨੇ ਨਹੀਂ ਗੱਲ ਸੁਣੀ ਜੀ।
ਤੁਹਾਡਾ ਲੰਗਰ ਇੱਥੇ ਖਰਾਬ ਹੋਣ ਵਾਲਾ।
ਆਹ ਦੇਖੋ ਸਰ, ਤੁਹਾਡੇ ਸਾਹਮਣੇ ਯਾਰ ਰੋਲਦਾ ਪਿਆ।
ਆ ਇੱਥੋਂ ਬਹਿੰਦੇ ਆ ਬਾਈ,
ਪੰਡ ਬੰਨੀ ਹੋਈ ਹੈ ਲੰਗਰ ਦੀ।
ਹੁਣ ਕਿਸੇ ਹੁਣ
ਇੱਥੋਂ ਬਹਿ ਜਾਂਦੇ ਆ, ਲਾਈਵ ਹੋ ਜਾਂਦੇ ਆ, ਇੱਥੋਂ ਬੈਠ ਜਾਂਦੇ ਆ, ਲਾਈਵ ਹੋ ਜਾਂਦੇ ਆ, ਜਿਵੇਂ ਇੱਥੇ ਬੀਚ 'ਚ ਫਿਰਦੇ ਹੁੰਦੇ।
ਹਾਂ
ਇਹ ਨਹੀਂ ਵੇਂਦੇ ਵੀ ਇੱਥੇ ਲੋਕਾਂ ਦਾ ਹਾਲ ਕੀ ਹੈ, ਤੇ ਆਪਦੀ ਫੇਮਸ ਹੀ ਆਪਦੇ ਵਿਊ ਲੈਣ ਦੇ ਚੱਕਰਾਂ 'ਚ ਹੀ ਇੱਥੇ ਤੁਰੇ ਫਿਰਦੇ ਆ।
ਹਾਂ। ਨਹੀਂ ਬਈ, ਹੁਣ ਕੋਈ ਸੋਸ਼ਲ ਮੀਡੀਆ ਸਟਾਰ ਵੀ ਗਿਆ ਤੇ ਉਹ ਰਾਸ਼ਨ ਕਿੰਨਾ ਕੁ ਲੈ ਗਏ?
ਬਿਲਕੁਲ ਬਿਲਕੁਲ ਗੁਲਾਬ ਬਿਲਕੁਲ ਜੀ, ਗੁਲਾਬ ਗੁਲਾਬ ਸਿੱਧੂ ਦੀ, ਚਲੋ
ਰਾਸ਼ਨ ਉਹ।
ਉਹ ਦਸ ਪੰਦਰਾਂ ਪੈਕਟ ਆ ਬ੍ਰੈਡਾਂ ਦੇ, ਗੱਲ ਕੁਝ ਵੀ ਨਹੀਂ ਜੀ, ਪੇਟੀਆਂ ਦੇ ਵਿੱਚ ਪਾਏ ਆ।
ਗੁਲਾਬ ਗੁਲਾਬ ਸਿੱਧੂ ਦੀ ਭੈਣ, ਚਲੋ ਮੂੰਹ ਬੋਲੀ ਭੈਣ, ਜੋ ਵੀ ਭੈਣ ਜੀ ਸਤਿਕਾਰ ਕਰਦੇ ਆ, ਪਰ ਉਹ ਵੀ ਫੇਮਸ ਹੋਣ ਮਾਰੇ, ਠੀਕ ਹੈ, ਚਾਰ ਜਾਣੇ ਉਹ ਬੋਟ ਦੇ ਵਿੱਚ ਬੈਠੇ ਆ, ਦੋ ਡੱਬੇ ਇਹਨਾਂ ਦੇ ਬ੍ਰੈਡਾਂ ਦੇ ਸੀਗੇ, ਠੀਕ ਹੈ, ਬੋਟਾਂ ਦੇ ਵਿੱਚ ਬੈਠ ਕੇ, ਠੀਕ ਹੈ, ਆਪਣਾ ਫੇਮ ਲੈਣ ਵਾਸਤੇ, ਠੀਕ ਹੈ, ਉਹ ਵੀ ਚਲੇ ਗਏ। ਮੈਂ ਉਹਨਾਂ ਦਾ ਬਹੁਤ ਜ਼ਿਆਦਾ ਜਲੂਸ ਕੱਢਿਆ। ਮੈਂ ਕਿਹਾ ਤੁਸੀਂ ਜਾ ਰਹੇ, ਰਾਸ਼ਨ ਹੀ ਲੈ ਜਾਓ, ਅਸੀਂ ਨਹੀਂ ਜਾਂਦੇ, ਅਸੀਂ ਨਹੀਂ ਕਹਿੰਦੇ ਵੀ ਅਸੀਂ ਜਾਣਾ, ਸਾਡੇ ਵਾਲੇ ਲੈ ਜਾਓ ਕਮ ਸੇ ਕਮ, ਉਹੀ ਵੰਡਿਆ ਥੋੜੀ।
ਸਾਡੇ ਵਾਲਾ ਰਾਸ਼ਨ ਹੀ ਲੈ ਜਾਂਦੇ ਉਹ। ਰਾਸ਼ਨ ਉਹ ਕੁਛ ਨਹੀਂ ਲਿਜਾ ਰਹੇ, ਸਿਰਫ ਗੇੜੀ ਮਾਰ ਕੇ ਫੋਟੋ ਖਿੱਚ ਕੇ ਮਾਰੇ ਬਸ।
ਫੇਮ ਫੇਮ
ਕੋਈ ਹੇਟ ਨਹੀਂ ਬਾਈ ਇਹਨਾਂ ਨੂੰ, ਕੋਈ ਕੁਝ ਨਹੀਂ। ਪਹਿਲਾਂ ਤਾਂ ਪੁੱਛਣ ਵਾਲਾ ਹੋਵੇ ਕਦੋਂ ਦੇ ਹੜ੍ਹ ਆਏ ਵੇ ਆ। ਚਾਰ singer ਜੇ ਪਹਿਲਾਂ ਮੂਹਰੇ ਆਏ, ਦੇਖੋ ਦੇਖ ਵੀ ਲੋਕ ਕਹਿਣਗੇ, ਸਾਨੂੰ ਗਾਲਾਂ ਕੱਢਣਗੇ, ਤੁਸੀਂ ਫੇਰ ਹੜ੍ਹਾਂ 'ਚ ਆਏ ਹੋ। ਹੜ੍ਹਾਂ 'ਚ ਆ ਕੇ ਤੁਸੀਂ ਚਾਰ ਕਿਸ਼ਤੀਆਂ ਲੈ ਗਏ ਇੱਥੋਂ, ਕੀ ਗੱਲ ਬਈ? ਸੇਵਾ ਕਰਨ ਚੱਲੇ ਹੋ, ਦੋ ਬਰੈਡਾਂ ਦੇ ਡੱਬੇ ਨਾਲ ਸਰ ਜੂਗਾ? ਘੱਟੋ ਘੱਟ ਆ ਜਿਹੜੇ ਬੰਦੇ ਕਹਿ ਰਹੇ ਆ ਰਾਸ਼ਨ ਲੈ ਜਾਓ, ਕਿਉਂ ਨਹੀਂ ਲੈ ਕੇ ਜਾ ਰਹੇ? ਸ਼ਰਮ ਮੰਨ ਲਓ, ਕਿਉਂ ਘੂਸੀਆਂ ਭੋਰਦੇ ਫਿਰਦੇ ਹੋ? ਸਿਆਣੇ ਬਿਆਣੇ ਹੈਗੇ ਹੋ, ਇਹੋ ਜਿਹੀ ਫੇਮ ਦਾ ਕੀ ਚੱਟਣਾ ਆ ਜਦੋਂ ਤੁਸੀਂ ਆਮ ਲੋਕਾਂ ਨਾਲ ਖੜ੍ਹੇ ਨਹੀਂ। ਦੋ ਰੀਲਾਂ ਪਾ ਕੇ ਚੱਕ ਕੇ ਮੂੰਹ ਤੋਂ ਵਾਪਸ ਵਗ ਗਿਆ। ਫਿਰ ਮੂਸੇ ਵਾਲੇ ਦੀਆਂ ਰੀਸਾਂ ਐ, ਸਿੱਧੂ ਆਇਆ। ਉਹ ਭਰਾਵਾ, ਪੌਡਕਾਸਟਾਂ 'ਚ ਬਹਿ ਕੇ ਸਿੱਧੂ ਨੂੰ ਉਹ ਕਰਨਾ ਛੱਡ ਦੇ। ਉਹ ਹੁੰਦਾ ਤਾਂ ਨਾ ਗੱਲ ਵੱਖਰੀ ਹੋਣੀ ਸੀ, ਅਗਲਾ ਉਹ ਐਂ ਤੇਰਿਆਂ ਨੂੰ ਨਹੀਂ ਖੜ੍ਹਨਾ ਸੀ। ਸਾਲਾ ਗੱਲਾਂ 'ਚ ਇੱਥੇ ਆਹ ਕਰ ਦਾਂਗੇ, ਉਹ ਕਰ ਦਾਂਗੇ, ਆਹ ਕਰ ਗਿਆ ਦੇਖ ਲਓ। ਆਹ ਜਿਹੜੀਆਂ ਵਿਚਾਰਿਆਂ ਕੋਲੇ ਚਾਰ ਕਿਸ਼ਤੀਆਂ ਸੀ, ਉਹ ਉਹਨਾਂ ਨੂੰ ਤਾਂ ਨਹੀਂ ਦਵਾਈਆਂ, ਆਪ ਲੈ ਕੇ ਰੀਲਾਂ ਬਣਾ ਕੇ ਵਾਪਸ ਵਗ ਗਿਆ। ਇੱਕ ਹੋਰ ਗੱਲ ਜੀ, ਜ਼ਰੂਰੀ ਬੇਨਤੀ, ਆਹ ਪ੍ਰੀਤ ਏਜੰਸੀ ਵਾਲਿਆਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਆਹ ਵੀਡੀਓ ਦੇਖ ਸਕਦੇ ਹੋ ਤੁਸੀਂ।
ਸੋ ਪ੍ਰੀਤ ਟਰੈਕਟਰਸ ਵੱਲੋਂ ਜੀ ਹੜ੍ਹਾਂ ਦੇ ਵਿੱਚ ਜਿੰਨੇ ਵੀ ਟਰੈਕਟਰ ਹੈਲਪ ਕਰਦੇ ਪਏ ਨੇ ਜਾਂ ਵੈਸੇ ਵੀ ਹੜ੍ਹਾਂ ਦੀ ਮਾਰ 'ਚ ਆ ਕੇ ਕੋਈ ਟਰੈਕਟਰ ਖਰਾਬ ਹੋਇਆ, ਕਿਸੇ ਵੀ ਬ੍ਰਾਂਡ ਦਾ ਹੋਵੇ, ਤੁਸੀਂ ਉਹ ਟਰੈਕਟਰ ਇਹਨਾਂ ਦੀ ਡੀਲਰਸ਼ਿਪ ਤੇ ਲੈ ਕੇ ਜਾ ਸਕਦੇ ਹੋ ਤੇ ਉੱਥੇ ਜਿਹੜੀ ਸਰਵਿਸ ਆ ਉਹਦੀ ਮੁਫਤ ਕੀਤੀ ਜਾਊਗੀ। Because ਇੱਕ ਛੋਟਾ ਜਿਹਾ ਇਨੀਸ਼ੀਏਟਿਵ ਅਸੀਂ ਸੱਜਣੋਂ ਕਰਨ ਲੱਗੇ ਹਾਂ। ਅਸੀਂ ਇੱਕ ਦਿਨਾਂ ਤੋਂ ਇੱਕ ਦੋ ਦਿਨਾਂ ਤੋਂ ਡਿਸਕਸ਼ਨ ਕਰਦੇ ਪਏ ਸੀਗੇ ਵੀ ਕੀ ਕੀਤਾ ਜਾਵੇ। ਸੋ ਪ੍ਰੀਤ ਟਰੈਕਟਰਸ ਵੱਲੋਂ ਜੀ ਧਾਰੀਵਾਲ, ਡੇਰਾ ਬਾਬਾ ਨਾਨਕ, ਅੰਮ੍ਰਿਤਸਰ, ਫਾਜ਼ਿਲਕਾ, ਫਿਰੋਜ਼ਪੁਰ, ਇਹਨਾਂ ਦੇ ਉੱਥੇ ਡੀਲਰਸ਼ਿਪਸ ਨੇ। ਆ ਨੀਚੇ ਨਾਮ ਵੀ ਚੱਲਦਾ ਹੋਊਗਾ ਤੇ ਉਹਨਾਂ ਦੇ ਫੋਨ ਨੰਬਰ ਵੀ ਨੇ, ਤੇ ਉਸ ਡੀਲਰਸ਼ਿਪ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਹੜ੍ਹਾਂ ਦੇ ਵਿੱਚ ਜਿੰਨੇ ਵੀ ਟਰੈਕਟਰ ਹੈਲਪ ਕਰਦੇ ਪਏ ਨੇ ਜਾਂ ਵੈਸੇ ਵੀ ਹੜ੍ਹਾਂ ਦੀ ਮਾਰ 'ਚ ਆ ਕੇ ਕੋਈ ਟਰੈਕਟਰ ਖਰਾਬ ਹੋਇਆ, ਕਿਸੇ ਵੀ ਬ੍ਰਾਂਡ ਦਾ ਹੋਵੇ, ਤੁਸੀਂ ਉਹ ਟਰੈਕਟਰ ਇਹਨਾਂ ਦੀ ਡੀਲਰਸ਼ਿਪ ਤੇ ਲੈ ਕੇ ਜਾ ਸਕਦੇ ਹੋ ਤੇ ਉੱਥੇ ਜਿਹੜੀ ਸਰਵਿਸ ਆ ਉਹਦੀ ਮੁਫਤ ਕੀਤੀ ਜਾਊ। ਸੋ ਮੈਂ
ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਧਿਆਨ ਰੱਖਿਓ ਆਪਣਾ, ਪਰਮਾਤਮਾ ਅੱਗੇ ਅਰਦਾਸ ਕਰਿਓ ਪੰਜਾਬ ਲਈ, ਪੰਜਾਬ ਦੀ ਸੁੱਖ ਸ਼ਾਂਤੀ ਲਈ। ਸਤਿ ਸ਼੍ਰੀ ਅਕਾਲ।